ਸ਼ਨੀਵਾਰ ਨੂੰ Patiala 'ਚ Indigo car ਖੋਹੇ ਜਾਣ ਦੀ ਗੁੱਥੀ ਪੁਲਿਸ ਨੇ ਸੁਲਝਾਉਣ ਦਾ ਦਾਅਵਾ ਕੀਤਾ ਹੈ ਤੇ ਕਾਰ ਵੀ ਬਰਾਮਦ ਕਰ ਲਈ ਗਈ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਵਾਰਦਾਤ ਜਿਹੀ ਕਹਾਣੀ ਰਚਣ ਵਾਲਾ ਮਾਸਟਰਮਾਈਂਡ ਕਾਰ ਮਾਲਿਕ ਹੀ ਨਿਕਲਿਆ। ਨੌਜਵਾਨ ਵਰੁਣ ਕੁਮਾਰ ਜੈਨ ਨੇ ਖੁਦ ਹੀ ਆਪਣੀ ਕਾਰ ਖੋਹੇ ਜਾਣ ਦਾ ਨਾਟਕ ਰਚਿਆ ਸੀ। ਆਰਥਿਕ ਮੰਦਹਾਲੀ ਕਾਰਨ ਬੀਮੇ ਦੀ ਰਕਮ ਲੈਣ ਲਈ ਆਪਣੇ ਦੋਸਤ ਨਾਲ ਮਿਲ ਕੇ ਵਰੁਣ ਨੇ ਰਚੀ ਸੀ ਝੂਠੀ ਕਹਾਣੀ, ਜਿਸ ਦਾ ਪਰਦਾਫਾਸ਼ ਪੁਲਿਸ ਨੇ ਕਰ ਦਿੱਤਾ ਹੈ। ਪੁਲਿਸ ਨੇ ਵਰੁਣ ਅਤੇ ਉਸ ਦੇ ਦੋਸਤ ਹਰਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ।
ਕਈ ਗੱਲਾਂ ਦੇ ਵਿੱਚੋਂ ਸਾਨੂੰ ਥੋੜ੍ਹੇ ਜਿਹੇ ਹਾਲਾਤ ਜਿਹੜੇ ਹੈਗੇ ਨੇ ਸ਼ੱਕੀ ਲੱਗੇ। ਸ਼ੱਕੀਆਂ ਤੋਂ ਇਹਨਾਂ ਦੀ ਜਦੋਂ ਇਨ ਡੈਪਥ ਤਫਤੀਸ਼ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਵੀ ਇਹਨੇ, ਵਰੁਣ ਜੈਨ ਨੇ ਆਪਣੇ ਇੱਕ ਦੋਸਤ ਹਰਜੀਤ ਬਿੱਲੂ ਦੇ ਨਾਲ ਰਲ ਕੇ ਇਸ ਗੱਡੀ ਨੂੰ ਇਹ ਡਰਾਮਾ ਬਣਾਇਆ ਇੱਕ, ਮਹਿਜ਼ ਇਸ ਲਈ ਕਿ ਇਹਦਾ ਇੰਸ਼ੋਰੈਂਸ ਲਵੇ ਤੇ ਇਹ ਗੱਡੀ ਨੂੰ ਉਹਨੂੰ ਸਾਈਡ ਦੇ ਉੱਤੇ ਮੇਰਠ ਵਗੈਰਾ ਡਿਸਪੋਜ਼ ਆਫ ਕਰ ਦੇਵੇ। ਗੱਡੀ ਇਹਨੇ ਉਸ ਦੇ ਨਾਲ ਰਲ ਕੇ ਕਿਸੇ ਦਸ਼ਮੇਸ਼ ਨਗਰ ਦੇ ਵਿੱਚ ਹੀ, ਦੀਪ ਨਗਰ ਦੇ ਵਿੱਚ ਇੱਕ ਜਿਹੜਾ ਮਕਾਨ ਦੇ ਵਿੱਚ ਪਾਰਕ ਕੀਤੀ ਹੋਈ ਸੀ, ਜਿੱਥੋਂ ਕਿ ਇਹ ਸਾਨੂੰ ਗੱਡੀ ਬਰਾਮਦ ਹੋ ਗਈ ਹੈ ਤੇ ਇਹਨੂੰ ਸ਼ਖਸ ਨੂੰ ਅਸੀਂ ਇਹਦੇ ਨਾਲ ਹਰਜੀਤ ਭੁੱਲਰ ਨੂੰ, ਦੋਨਾਂ ਨੂੰ ਗ੍ਰਿਫਤਾਰ ਕਰ ਲਿਆ।
ਵਰੁਣ ਨੇ ਨਾ ਸਿਰਫ ਆਪਣੀ ਕਾਰ ਖੋਹੇ ਜਾਣ ਦੀ, ਬਲਕਿ ਇੱਕ ਅਜਿਹੀ ਕਹਾਣੀ ਪੁਲਿਸ ਨੂੰ ਦੱਸੀ ਜਿਸ ਨਾਲ ਇਲਾਕੇ 'ਚ ਦਹਿਸ਼ਤ ਭਰਿਆ ਮਾਹੌਲ ਬਣ ਗਿਆ ਸੀ।
ਤੇ ਸਵੇਰੇ ਮੱਥਾ ਟੇਕਣ ਹੀ ਜਾ ਰਿਹਾ ਸੀ ਗੁਰਦੁਆਰਾ ਸਾਹਿਬ। ਘਰ ਤੋਂ ਨਿਕਲੇ ਸੀਗਾ ਜੀ, ਨਾਲ ਹੀ ਤਿੰਨ ਚਾਰ ਜਣੇ ਆਏ ਮੇਰੀ ਗੱਡੀ ਦੇ ਅੱਗੇ, ਮੈਨੂੰ ਰੋਕ ਲਿਆ ਉਹਨਾਂ ਨੇ ਆ ਕੇ ਗੱਡੀ ਦੇ। ਬਸ ਮੇਰੇ ਨਾਲ ਉਹਨਾਂ ਨੇ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ, ਮੈਂ ਲੜਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਮੇਰੇ ਕੰਨ 'ਤੇ ਕੁਛ ਮਾਰਿਆ ਮੈਨੂੰ ਜੀ, ਤੇ ਨਾਲ ਹੀ ਮੈਨੂੰ ਲੈ ਗਏ ਆਪਣੇ ਉਹ ਜੀ।
ਹਥਿਆਰ ਵੀ ਸੀ ਉਹਨਾਂ ਕੋਲ?
ਉਹਨਾਂ ਦੇ ਕੋਲ ਬੰਦੂਕਾਂ ਸੀਗੀਆਂ ਜੀ। ਇੱਕ ਦੇ ਕੋਲ ਮੈਂ ਬੰਦੂਕ ਦੇਖੀ, ਉਹਨੇ ਮੇਰੇ ਕੰਨ 'ਤੇ ਲਾਈ ਜਾਂਦੀ ਬੰਦੂਕ ਜੀ।
ਤੇ ਗੱਡੀ 'ਚ ਜਦੋਂ ਤੁਹਾਨੂੰ ਲੈ ਕੇ ਗਏ, ਰਸਤੇ 'ਚ ਗੱਲਾਂ ਵੀ ਕਰਦੇ ਸੀਗੇ ਉਹ ਬੰਦੇ?
ਮੈਨੂੰ ਭਾਜੀ ਉਦੋਂ ਹੋਸ਼ ਨਹੀਂ ਰਹੀ ਜੀ, ਕਿਉਂਕਿ ਮੇਰੇ ਉਹਨੇ ਇੰਨੀ ਜ਼ੋਰ ਕੇ ਕੰਨ 'ਤੇ ਕੁਛ ਮਾਰਿਆ, ਬਸ ਇੰਨਾ ਪਤਾ ਉਹਨੇ ਮੈਨੂੰ ਅੰਦਰ ਗੱਡੀ ਦੇ ਵਿੱਚ ਸੁੱਟਿਆ ਸੀਗਾ ਜੀ। ਉਸ ਤੋਂ ਬਾਅਦ ਮੈਨੂੰ ਕੋਈ ਹੋਸ਼ ਨਹੀਂ ਰਹੀ ਜੀ ਮੈਂ ਕਿੱਥੇ ਗਿਆ। ਹਾਂਜੀ, ਮੂੰਹ ਸਿਰ ਦੋਨੋਂ ਢਕੇ ਹੋਏ ਸੀਗੇ ਜੀ ਉਹਨਾਂ ਦੇ, ਵੀ ਇੱਕ ਬੈਗ ਵੀ ਸੀਗਾ ਇੱਕ ਬੰਦੇ ਦੇ ਕੋਲ ਜੀ।
ਦਰਅਸਲ ਪਠਾਨਕੋਟ ਹਮਲੇ ਤੋਂ ਬਾਅਦ ਅਜਿਹੀ ਕਿਸੇ ਵੀ ਘਟਨਾ ਨੂੰ ਪੁਲਿਸ ਹਲਕੇ 'ਚ ਨਹੀਂ ਲੈਣਾ ਚਾਹੁੰਦੀ। ਵਰੁਣ ਨੇ ਵੀ ਅਜਿਹੀ ਕਹਾਣੀ ਬਣਾਈ ਕਿ ਪੁਲਿਸ ਵੀ ਚੌਕੰਨੀ ਹੋ ਗਈ।